ਸੋਸ਼ਲ ਮੀਡੀਆ ਤੇ brown kudi ਤੇ welder girl ਦੇ ਨਾਮ ਨਾਲ ਮਸ਼ਹੂਰ ਹਰਪਾਲ ਕੌਰ, ਜਿਸ ਦਾ ਕਿ ਕੁਝ ਸਾਲ ਪਹਿਲਾਂ ਆਪਸੀ ਅਣਬਣ ਕਾਰਨ ਆਪਣੇ ਪਤੀ ਤੋਂ ਤਲਾਕ ਹੋ ਗਿਆ ਸੀ, ਜਿਸ ਬਾਰੇ ਹਰਪਾਲ ਕੌਰ ਕਈ ਵਾਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦੱਸ ਵੀ ਚੁੱਕੀ ਹੈ ਤੇ ਹੁਣ ਸਿੰਗਲ ਮੌਮ ਬਣ ਕੇ ਆਪਣੇ ਪੁੱਤ ਨੂੰ ਪਾਲ ਰਹੀ ਹੈ ਤੇ ਆਪਣੇ ਪਿਤਾ ਨਾਲ ਉਹਨਾਂ ਦੇ ਕੰਮ ਵਿੱਚ ਮਦਦ ਕਰਦੀ ਹੈ। ਸੋਸ਼ਲ ਮੀਡੀਆ ਤੇ ਹਰਪਾਲ ਕੌਰ ਕੰਮ ਦੀਆਂ ਤੇ ਆਪਣੇ ਜਿੰਮ ਵਗੈਰਾ ਲਾਉਂਦਿਆਂ ਦੀਆਂ ਜਾਂ ਕੁਝ ਹੋਰ ਵੀਡੀਓ ਅਪਲੋਡ ਕਰਦੀ ਹੀ ਰਹਿੰਦੀ ਹੈ। ਪਰ ਇਸ ਸਭ ਦੇ ਬਾਵਜੂਦ ਵੀ brown kudi ਨੂੰ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਗੰਦੇ ਘਟੀਆ ਕਮੈਂਟ ਕਰ ਦਿੰਦੇ ਹਨ। ਕਈ ਵਾਰ ਤਾਂ brown kudi ਇਹਨਾਂ ਕਮੈਂਟਾਂ ਨੂੰ ਇਗਨੋਰ ਕਰ ਦਿੰਦੀ ਹੈ ਤੇ ਆਪਣੇ ਕੰਮ ਵੱਲ ਲੱਗੀ ਰਹਿੰਦੀ ਹੈ, ਪਰ ਜਦੋਂ ਕੋਈ ਜ਼ਿਆਦਾ ਹੀ ਸਿਰ ਚੜ੍ਹਦਾ ਹੈ ਤਾਂ ਫਿਰ ਉਸ ਨੂੰ ਮੌਕੇ ਤੇ ਜਵਾਬ ਵੀ ਦੇ ਦਿੰਦੀ ਹੈ। ਇੱਦਾਂ ਹੀ ਇੱਕ ਮੁੰਡੇ ਨੇ brown kudi ਨੂੰ ਕਮੈਂਟ ਕੀਤਾ ਕਿ ਲੱਛਣ ਤੇਰੇ ਮਾੜੇ ਸੀ, ਤੂੰ ਤਾਂ ਹੀ ਨਹੀਂ ਟਿਕੀ। ਤਾਂ brown kudi ਨੇ ਵੀ ਇਸ ਮੁੰਡੇ ਨੂੰ ਇਸ ਦੀ ਹੀ ਭਾਸ਼ਾ 'ਚ ਜਵਾਬ ਦਿੰਦੇ ਹੋਏ ਕਿਹਾ ਕਿ ਲੱਛਣ ਤਾਂ ਤੇਰੇ ਵੀ ਸਹੀ ਨਹੀਂ ਲੱਗਦੇ, ਮੈਨੂੰ ਲੱਗਦਾ ਟਿਕਣੀ ਤੇਰੇ ਵੀ ਨਹੀਂ। ਬਾਕੀ ਦੋਸਤੋ, ਇੱਥੇ brown kudi ਨੇ ਇਸ ਮੁੰਡੇ ਨੂੰ ਉਸ ਦੀ ਭਾਸ਼ਾ 'ਚ ਜਵਾਬ ਦੇ ਕੇ ਠੀਕ ਕੀਤਾ ਜਾਂ ਗਲਤ, ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ।